ਕਿ ਜਿਹੜੇ ਬਚਪਨ ਤੋਂ ਹੈਂਡੀਕੈਪਟ ਆ, ਸਾਡਾ ਅਪਾਹਜ ਵਰਗ ਹੈ, ਉਹਦੀ ਘੱਟੋ ਘੱਟ ਪੈਨਸ਼ਨ ਵੱਖਰੀ ਕੈਟਾਗਰੀ ਬਣਾ ਕੇ ਘੱਟੋ ਘੱਟ 5000 ਕੀਤੀ ਜਾਵੇ। ਉਸ ਤੋਂ ਇਲਾਵਾ ਇਹ ਕੀ ਡਿਮਾਂਡ ਕਰਦੇ ਆ? ਸਾਡਾ ਅਪਾਹਜ ਵਰਗ ਜੋ ਪੜ੍ਹਿਆ ਲਿਖਿਆ ਬੇਰੁਜ਼ਗਾਰ ਹੈ, ਅੱਜ ਉਹ ਨੌਕਰੀ ਲਈ, ਰੁਜ਼ਗਾਰ ਲਈ ਸੜਕਾਂ ਤੇ ਧਰਨੇ ਲਾ ਰਿਹਾ ਹੈ। ਇੱਕ ਉਹ ਅਪਾਹਜ ਇਨਸਾਨ ਜਿਹਦੇ ਅੰਗ ਪੈਰ ਵੀ ਪੂਰੇ ਨਹੀਂ। ਤੁਹਾਨੂੰ ਸ਼ਰਮ ਹੋਣੀ ਚਾਹੀਦੀ ਹੈ, ਸ਼ਰਮ ਹੋਣੀ ਚਾਹੀਦੀ ਹੈ ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੀ ਆਵਾਮ ਨੂੰ, ਪੰਜਾਬ ਦੀ ਪ੍ਰਸ਼ਾਸਨ ਨੂੰ। ਸ਼ਰਮ ਦੀ ਗੱਲ ਹੈ ਕਿ ਵਿਧਾਨ ਸਭਾ ਸੈਸ਼ਨ ਚੱਲ ਰਿਹਾ ਹੈ, ਤੁਹਾਡੇ 92 ਨੁਮਾਇੰਦੇ, 92 ਨੁਮਾਇੰਦਿਆਂ ਦੇ ਮੂੰਹ 'ਚ ਜ਼ੁਬਾਨ ਖੁੱਡ ਜਾਏ ਜੇ ਉਹਨਾਂ ਨੇ ਸਾਡੇ ਅਪਾਹਜ ਵਰਗ ਲਈ ਇੱਕ ਵੀ ਤੁਹਾਡੇ ਨੁਮਾਇੰਦੇ ਨੇ ਆਵਾਜ਼ ਉਠਾਈ ਹੋਵੇ। ਤੁਸੀਂ ਮੰਨਦੇ, ਤੁਸੀਂ ਜਾਨਵਰਾਂ ਦੀ ਰੱਖਿਆ ਲਈ ਕਾਨੂੰਨ ਬਣਾਏ ਆ, ਤੁਸੀਂ 1% ਤੋਂ ਵਧਾ ਕੇ 1.5% ਗਊ ਸੈਸ ਕਰਤਾ ਹੈ। ਕੀ ਜਿਹੜਾ ਹੈਂਡੀਕੈਪਟ ਵਰਗ ਹੈ, ਇਹ ਜਾਨਵਰਾਂ ਦੀ ਕੈਟਾਗਰੀ ਤੋਂ ਵੀ ਗਿਆ ਗੁਜ਼ਰਿਆ ਹੈ? ਕੀ ਤੁਹਾਡੀ 1500 ਪੈਨਸ਼ਨ ਨਾਲ ਇਹਨਾਂ ਦੇ ਪਰਿਵਾਰ ਦਾ ਪਾਲਣ ਪੋਸ਼ਣ ਹੋ ਸਕਦਾ ਹੈ? ਜੇ ਹੋ ਸਕਦਾ ਹੈ, ਅਸੀਂ ਆਹਨੇ ਸਾਡੀ 1500 ਪੈਨਸ਼ਨ ਆਪਦੇ ਵਿਧਾਇਕਾਂ ਨੂੰ ਦਿਓ ਤੇ ਉਹ 1500 ਪੈਨਸ਼ਨ ਨਾਲ ਆਪਦਾ ਜੀਵਨ ਨਿਰਵਾਹ ਕਰਕੇ ਦਿਖਾਉਣ।
ਜਿਹੜਾ ਹੈਗਾ ਅਸੀਂ ਉਹ ਧਰਨਾ ਲਾਇਆ ਤਾਂ ਕਿ ਸਾਡੇ ਦਿਵਿਆਂਗ ਭੈਣ ਭਰਾ ਜਿਹੜੇ ਰੁਲਦੇ ਫਿਰਦੇ ਆ ਸੜਕਾਂ ਤੇ, ਉਹਨਾਂ ਦੀਆਂ ਜਿਹੜੀਆਂ ਮੰਗਾਂ ਸੀ, ਡਿਮਾਂਡਾਂ ਪਿਛਲੇ ਟਾਈਮ ਤੋਂ ਰੱਖਦੇ ਆ ਰਹੇ ਆ, ਉਹ ਪੂਰੀਆਂ ਹੋ ਸਕਣ। ਅੱਜ ਅਸੀਂ ਮਤਲਬ ਕਿ ਅੱਕ ਕੇ ਪੂਰਾ ਡੀਸੀ ਸਾਹਿਬ ਦੇ ਦਫ਼ਤਰ ਮੂਹਰੇ ਅਸੀਂ ਅੱਜ 7 ਵਜੇ ਦੇ ਅਸੀਂ ਬੈਠੇ ਆ ਭੁੱਖੇ ਭਾਣੇ, ਔਰ ਕਿਸੇ ਵੀਰ ਦੇ ਅੰਨ ਦਾ ਦਾਣਾ ਮੂੰਹ 'ਚ ਨਹੀਂ ਗਿਆ, ਔਰ ਗਰਮੀ ਉੱਤੋਂ ਤਪਦੀ ਪੈ ਰਹੀ ਹੈ। ਊਂ ਵੀ ਅਸੀਂ ਮਰੀ ਪਏ ਆ, ਥੱਕ ਚੁੱਕੇ ਆ, ਮਰ ਚੁੱਕੇ ਆ। ਤੇ ਅਸੀਂ ਅੱਜ ਜਿਹੜਾ ਹੈਗਾ ਜੇ ਮੰਗਾਂ ਨਾ ਪੂਰੀਆਂ ਗਈਆਂ, ਸਾਡੇ ਜਿਹੜੇ ਧਰਨੇ ਦੀ ਅਗਵਾਈ ਕਰ ਰਹੇ ਬਾਬਾ ਹਜੂਰ ਦਾਸ ਜੀ, ਤੇ ਅੱਜ ਅਸੀਂ ਜਿਹੜਾ ਹੈਗਾ ਪੈਟਰੋਲ ਦੀ ਬੋਤਲ ਮੂਹਰੇ ਪਈ ਹੈ, ਜੇ ਨਾ ਪ੍ਰਸ਼ਾਸਨ ਸਾਡੇ ਕੋਲੇ ਆਇਆ, ਸਾਨੂੰ ਆਸ਼ਵਾਸਨ ਜਿਹੜਾ ਹੈਗਾ ਮੰਗਾਂ ਪੂਰੀਆਂ ਕਰਨ ਦਾ ਨਾ ਦਿੱਤਾ ਔਰ ਪੰਜਾਬ ਸਰਕਾਰ ਤੱਕ ਨਾ ਪਹੁੰਚਾਈਆਂ, ਸਾਡੀ ਫਰਿਆਦ ਨਾ ਸੁਣੀ, ਤਾਂ ਅਸੀਂ ਫਿਰ ਜਿਹੜਾ ਆਤਮ ਹੱਤਿਆ ਕਰਨ ਤੇ ਵੀ ਉਹ ਮਜਬੂਰ ਹੋ ਜਾਵਾਂਗੇ।
ਪੈਟਰੋਲ ਵੀ ਰੱਖਿਆ ਹੋਇਆ ਜੀ ਕਿੰਨੇ?
ਬਿਲਕੁਲ, ਬਿਲਕੁਲ ਜੀ।
ਉਹਨਾਂ ਦੇ ਕਿੰਨੇ? ਇੱਕ ਮਿੰਟ ਜੀ, ਇੱਕ ਮਿੰਟ। ਪੈਟਰੋਲ, ਇੱਕ ਮਿੰਟ ਬਾਪੂ ਜੀ, ਮਾਈਕ ਲਾਇਓ।
ਹਾਂਜੀ, ਅਸੀਂ
ਇੱਕ ਮਿੰਟ ਜੀ, ਇੱਕ ਮਿੰਟ ਜੀ ਬਾਪੂ ਜੀ।
ਹਾਂਜੀ ਬਾਪੂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ, ਤੁਸੀਂ ਸਾਡੇ ਕੋਲੇ ਪਹੁੰਚੇ, ਸਾਡੇ ਦੁੱਖ ਦਰਦ ਨੂੰ ਸਰਕਾਰ ਤੱਕ ਪਹੁੰਚਾਉਣ ਲਈ। ਅਸੀਂ ਜੀ ਤੜਕੇ 7 ਵਜੇ ਦੇ ਇੱਥੇ ਅੰਬੇਡਕਰ ਪਾਰਕ ਦੇ ਵਿੱਚ ਬੈਠੇ ਹਾਂ ਭੁੱਖੇ ਭਾਣੇ, ਕਿਸੇ ਨੇ ਵੀ ਰੋਟੀ ਨਹੀਂ ਖਾਧੀ, ਬੇਸ਼ੱਕ ਦੀ ਚੈੱਕਅਪ ਕਰਵਾ ਕੇ ਦੇਖ ਲਓ। ਕਿਸੇ ਨੇ, ਅਸੀਂ ਦੋ ਤਿੰਨ ਵਾਰੀ ਪਾਣੀ ਪੀਤਾ ਜੀ, ਤੜਕੇ ਦੇ ਬੈਠੇ ਹਾਂ ਇੱਥੇ ਸਿਰਫ ਤੇ ਸਿਰਫ ਅਸੀਂ ਮੰਗ ਪੱਤਰ ਦੇਣ ਵਾਸਤੇ ਡੀਸੀ ਸਾਹਿਬ ਨੂੰ। ਅਸੀਂ ਪੰਜਾਬ ਸਰਕਾਰ ਦੇ ਨਾਂ ਇੱਕ ਪਹਿਲਾਂ ਵੀ 20 ਤਰੀਕ ਨੂੰ ਮੰਗ ਪੱਤਰ ਦਿੱਤਾ ਸੀ, ਨੋਟਿਸ ਕੱਢਿਆ ਸੀ ਕਿ ਜੇਕਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਤੇ ਅਸੀਂ ਸੰਘਰਸ਼ ਵਿੱਢਾਂਗੇ ਇੱਥੇ 25 ਤਰੀਕ ਨੂੰ ਬਠਿੰਡੇ ਦੇ ਵਿੱਚ, ਪਰ ਪ੍ਰਸ਼ਾਸਨ ਨੇ ਕੋਈ ਪ੍ਰਬੰਧ ਨਹੀਂ ਕੀਤਾ ਜੀ। ਹੁਣ ਡੀਸੀ ਸਾਹਿਬ ਨੇ ਇੱਕ ਆਪਦਾ ਨੁਮਾਇੰਦਾ ਭੇਜਿਆ ਸੀ, ਉਸ ਨੂੰ ਪੂਰੇ ਇੱਥੇ ਆ ਕੇ ਗਏ ਨੂੰ 3 ਘੰਟੇ ਹੋ ਗਏ ਜੀ। 3 ਘੰਟੇ ਅਸੀਂ ਅੰਬੇਡਕਰ ਪਾਰਕ ਦੇ ਵਿੱਚ ਬੈਠੇ ਵੇਟ ਕਰੀ ਗਏ। ਉਸ ਤੋਂ ਬਾਅਦ ਅਸੀਂ ਇੱਧਰ ਨੂੰ ਕੂਚ ਕੀਤਾ, ਅਸੀਂ ਰਸਤਾ ਰੋਕੀ ਬੈਠੇ ਹਾਂ।
ਪਰ ਅਸੀਂ ਇਹ ਐਲਾਨ ਕਰਦੇ ਹਾਂ ਜੀ, ਜੇਕਰ ਸਾਡੇ ਤੋਂ ਡੀਸੀ ਸਾਹਿਬ ਨੇ ਆ ਕੇ ਮੰਗ ਪੱਤਰ ਨਾ ਲਿਆ, ਸਿਰਫ ਤੇ ਸਿਰਫ ਡੀਸੀ ਸਾਹਿਬ ਨੂੰ, ਤਾਂ ਅਸੀਂ ਸਾਡੇ ਮੇਰੇ ਸਾਥੀ ਪੈਟਰੋਲ ਪਾ ਕੇ ਅਸੀਂ ਆਪਣੇ ਆਪ ਨੂੰ ਅੱਗ ਲਾ ਲਾਂਗੇ, ਤਾਂ ਫਿਰ ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਆ ਜਾਂ ਡੀਸੀ ਸਾਹਿਬ ਆ, ਸੰਬੰਧਿਤ ਅਧਿਕਾਰੀ ਆ ਜੀ। ਅਸੀਂ ਬਹੁਤ ਅੱਕੇ ਥੱਕੇ ਪਏ ਆ। ਅਸੀਂ ਪੂਰੇ ਪੰਜਾਬ ਦੇ ਜਿਹੜੇ ਦਿਵਿਆਂਗ ਮੇਰੇ ਸਾਥੀ ਨੇ, ਜਿਹੜੇ ਆਗੂ ਨੇ, ਉਹ ਪੂਰੀਆਂ ਜਥੇਬੰਦੀਆਂ ਦੇ ਆਗੂ ਅੱਜ ਇੱਥੇ ਇਕੱਠੇ ਨੇ। ਸੰਯੁਕਤ ਦਿਵਿਆਂਗ ਮੋਰਚੇ ਹੇਠਾਂ ਅੱਜ ਅਸੀਂ ਇੱਥੇ ਜੇਕਰ ਕੋਈ ਨਾ ਨੁਕਸਾਨ ਹੁੰਦਾ ਤਾਂ ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਤੇ ਸੰਬੰਧਿਤ ਬਠਿੰਡੇ ਦੀ ਜਿਹੜੇ ਪ੍ਰਸ਼ਾਸਨ ਹੋਊਗਾ ਉਹ ਅਧਿਕਾਰੀ ਹੋਣਗੇ, ਤੇ ਸਭ ਤੋਂ ਵੱਡਾ ਜਿਹੜਾ ਇਸ ਦਾ ਜ਼ਿੰਮੇਵਾਰ ਸਾਡੇ ਇੱਥੋਂ ਦੇ ਡਿਪਟੀ ਕਮਿਸ਼ਨਰ ਡੀਸੀ ਸਾਹਿਬ ਹੋਣਗੇ, ਜਿਨ੍ਹਾਂ ਨੇ ਕਿਹਾ ਆ ਕੇ ਨੁਮਾਇੰਦਾ ਭੇਜਿਆ ਸੀ, ਪਰ 2 ਘੰਟੇ ਤੋਂ ਵੀ 3 ਘੰਟੇ ਹੋ ਗਏ ਅੱਜ ਤੱਕ, ਹਾਲੇ ਤੱਕ ਉਹ ਸਾਡੇ ਕੋਲੇ ਆ ਕੇ ਪਹੁੰਚ ਕੇ ਮੰਗ ਪੱਤਰ ਨਹੀਂ ਲੈ ਕੇ ਗਏ।
ਬਾਪੂ ਜੀ, ਰੋਡ ਜਾਮ ਕੀਤਾ ਫਿਰ ਕਿੰਨੇ ਚਿਰ ਕਰਦੇ ਕਰੋਗੇ ਰੋਡ ਜਾਮ?
ਅਸੀਂ ਦੇਖਦੇ ਹਾਂ ਜੀ, ਜਿੰਨਾ ਚਿਰ ਕੋਈ ਨਾ ਕੋਈ ਅਧਿਕਾਰੀ ਸਾਡੀ ਆ ਕੇ ਮੰਗ ਪੱਤਰ ਨਹੀਂ ਲੈ ਕੇ ਜਾਂਦਾ, ਜਿਹਦੇ ਤੇ ਸਾਨੂੰ ਵਿਸ਼ਵਾਸ ਹੋਵੇ ਵੀ ਇਹ ਸਾਡੀ ਸਰਕਾਰ ਤੱਕ ਗੱਲ ਪਹੁੰਚਾ ਸਕਦਾ, ਉਦੋਂ ਤੱਕ ਅਸੀਂ ਇੱਥੇ ਬੈਠੇ ਰਵਾਂਗੇ ਤੇ ਸੰਘਰਸ਼ ਸਾਡਾ ਜਾਰੀ ਰਹੂਗਾ, ਚਾਹੇ ਸਾਨੂੰ ਸਾਡੀ ਕੋਈ ਜਾਨ ਜਾਵੜੇ, ਚਾਹੇ ਸਾਨੂੰ ਮਿੱਟੀ ਦਾ ਤੇਲ ਪਾ ਕੇ ਮੱਚਣਾ ਪਵੇ, ਚਾਹੇ ਪੈਟਰੋਲ ਪਾ ਕੇ ਮੱਚਣਾ ਪਵੇ।
ਜੀ, ਤੁਹਾਡੀ ਜਥੇਬੰਦੀ ਤੇ ਬਹੁਤ ਮੈਂਬਰ ਹੈਗੇ, ਪਰ ਇੱਥੇ ਆਏ ਥੋੜੇ ਜਿਹੇ, ਕੀ ਕਾਰਨ ਕੀ ਹੈ, ਕੌਣ ਕੌਣ ਆਏ?
ਨਹੀਂ ਜੀ, ਬਹੁਤ ਆਏ ਆ ਜੀ, ਸਾਰੇ ਨੁਮਾਇੰਦੇ ਆ ਜੀ। ਇਸ ਜਗ੍ਹਾ ਦੇ ਉੱਤੇ ਜਿਹੜੇ ਨੁਮਾਇੰਦੇ ਉਹ ਪਹੁੰਚੇ ਨੇ, ਜਿਹੜੇ ਆਗੂ ਆ, ਜਿਹੜੇ ਪ੍ਰਧਾਨ ਨੇ, ਵਾਈਸ ਪ੍ਰਧਾਨ ਨੇ ਜਾਂ ਖਜ਼ਾਨਚੀ ਨੇ ਜਾਂ ਸਕੱਤਰ ਨੇ, ਉਹੀ ਇੱਥੇ ਆਏ ਨੇ। ਜਿਹੜੇ ਸਾਡੇ ਮੈਂਬਰ ਆ ਨਾ ਜੀ ਪੰਜਾਬ ਦੇ ਜਥੇਬੰਦੀਆਂ ਦੇ, ਉਹ ਹਲੇ ਸੜਕਾਂ ਤੇ ਨਹੀਂ ਆਏ, ਪਰ ਅਸੀਂ ਉਹਨਾਂ ਨੂੰ ਅਪੀਲ ਕਰਾਂਗੇ ਤੁਹਾਡੇ ਦੁਆਰਾ, ਜੇਕਰ ਡੀਸੀ ਸਾਹਿਬ ਸਾਡੀ ਗੱਲ ਨਹੀਂ ਸੁਣਦੇ ਤਾਂ ਤੁਸੀਂ ਆਪਦੇ ਆਪਦੇ ਏਰੀਏ ਦੇ ਆ ਕੇ ਇੱਥੇ ਪਹੁੰਚ ਕੇ ਇਹ ਸਾਡਾ ਜਿਹੜਾ ਸਾਥ ਦਿਓ ਤਾਂ ਜੋ ਆਪਣਾ ਸੰਘਰਸ਼ ਮਜ਼ਬੂਤ ਹੋ ਸਕੇ ਜੀ।
ਅਸੀਂ 7 ਵਜੇ ਦੇ ਬੈਠੇ ਹਾਂ ਜਨਾਬ ਭੁੱਖੇ ਭਾਣੇ।
ਉੱਥੇ ਜਾਂਦੇ ਨੇ।
ਕੋਈ ਗੱਲ ਨਹੀਂ, ਏਡੀਸੀ ਸਾਹਿਬ, ਏਡੀਸੀ ਸਾਹਿਬ
ਉਹ ਮੈਂ ਖੜੇ ਆ ਉੱਥੇ ਆ ਕੇ।
ਡੀਸੀ ਰੈਂਕ ਦਾ ਬੁਲਾ ਲਓ ਜੀ, ਏਡੀਸੀ ਸਾਹਿਬ।
ਹੈਲੋ।
ਹੈਲੋ, ਏਡੀਸੀ ਸਾਹਿਬ ਨੂੰ ਭੇਜ ਦਿਓ।
ਸਰ ਜੀ, ਸਾਡੇ ਤੁਸੀਂ ਤਾਂ ਜਨਾਬ ਇੱਥੋਂ ਹੀ ਗਏ ਆ ਨਾ, ਤੁਸੀਂ ਗਏ ਸਾਨੂੰ ਡੀਸੀ, ਅਸੀਂ ਸੁਬਾਹ ਦੇ ਵੇਟ ਕਰ ਰਹੇ ਹਾਂ।
ਅਸੀਂ ਤਾਂ ਭੁੱਖੇ ਭਾਣੇ ਬੈਠੇ ਆ ਜੀ।
ਨਹੀਂ, ਡਿਪਟੀ ਸਾਹਿਬ, ਬਠਿੰਡੇ ਦੇ ਡਿਪਟੀ ਸਾਹਿਬ ਸੁਬਾਹ ਦੇ ਇੱਥੇ ਆਏ ਨਹੀਂ।
ਉਹ ਸਾਡੀਆਂ ਗੱਲਾਂ ਜਿਹੜੀਆਂ 15
ਨਹੀਂ ਸਾਰਾ ਡੀਐਸਓ ਸਾਹਿਬ ਨੇ ਤਾਂ ਸਾਨੂੰ ਦੱਸਿਆ ਹੀ ਕੁਝ ਨਹੀਂ। ਅਸੀਂ ਅੱਧਾ ਘੰਟਾ ਉਹਨਾਂ ਨੇ ਕਿਹਾ ਸੀ ਸਾਨੂੰ ਬੈਠੋ, ਅਸੀਂ ਡੇਢ ਘੰਟਾ 2 ਘੰਟੇ।
ਇਹ ਕਹਿੰਦੇ ਵੀ ਹੈ ਨਹੀਂ, ਫਿਰ ਮਿਲਿਆ ਡੀਸੀ ਹੋਵੇ। ਆਪਣੇ 4-5 ਘੰਟੇ ਹੋ ਗਏ, 6 ਘੰਟੇ ਹੋ ਗਏ।
ਚਲੋ ਹੁਣ ਆਪਾਂ
ਉਹਨਾਂ ਨੂੰ ਰਿਪਰੈਜ਼ੈਂਟ ਕਰਦੇ ਆ।
ਰਣਧੀਰ। ਹੈਲੋ ਬਈ, ਜਿਹੜੇ ਸਾਡੇ ਨੁਮਾਇੰਦੇ ਨੇ, ਪਹਿਲਾਂ ਉਹਨਾਂ ਨੂੰ ਬੇਨਤੀ ਹੈ ਵੀ ਸਾਰੇ ਬੈਠ ਜਾਓ। ਅੱਧਿਆਂ ਨੂੰ ਐਂ ਤਾਂ ਪੈਂਦਾ ਵੀ ਗੱਲ ਕਰਕੇ ਮੋੜ ਦੇਣ। ਸਾਰਿਆਂ ਨੂੰ ਬੇਨਤੀ ਹੈ, ਜਿੰਨੇ ਮੇਰੇ ਅਹੁਦੇਦਾਰ ਨੇ, ਲੱਖਾ ਸਿੰਘ ਸੰਗਰ, ਆ ਜਾਓ ਜੀ ਮੂਹਰੇ ਬਹਿ ਜਾਓ। ਠੀਕ ਹੈ, ਬੈਠੋ ਜੀ, ਐ ਨਹੀਂ ਗੱਲ ਬਣਨੀ। ਠੀਕ ਹੈ, ਹਾਂ, ਐ ਨਹੀਂ ਗੱਲ ਬਣਨੀ। ਮੁਲਾਜ਼ਮ ਸਾਡੇ ਸਤਿਕਾਰਯੋਗ ਨੇ, ਕੋਈ ਗੱਲ ਨਹੀਂ।
ਤਹਿਸੀਲਦਾਰ ਸਾਹਿਬ, ਤਹਿਸੀਲਦਾਰ ਸਾਹਿਬ ਪਲੀਜ਼ ਸਾਡੀ ਬੇਨਤੀ ਪ੍ਰਵਾਨ ਕਰ ਲਓ ਜੀ, ਉਹਨਾਂ ਨੂੰ ਬੁਲਾ ਲਓ ਜੀ। ਸਾਡਾ ਜੀ ਨਹੀਂ ਕਰਦਾ, ਅਸੀਂ ਭੁੱਖੇ ਭਾਣੇ ਬੈਠੇ ਆ, ਅਸੀਂ ਤੁਹਾਨੂੰ ਵੀ ਪਰੇਸ਼ਾਨ ਕਰਦੇ ਆ, ਸਾਡਾ ਕੋਈ ਜੀ ਨਹੀਂ ਕਰਦਾ, ਸਾਡਾ ਜੀ ਨਹੀਂ ਕਰਦਾ, ਹੱਥ ਬੰਨ੍ਹ ਕੇ ਬੇਨਤੀ ਆ ਤੁਹਾਨੂੰ। ਦੇਖੋ, ਪਰਮਾਤਮਾ ਨੇ ਤੁਹਾਨੂੰ ਸੇਵਾ ਬਖਸ਼ੀ ਆ ਨਾ, ਉਹਨਾਂ ਨੂੰ ਬੁਲਾ ਕੇ ਲਿਆਓ ਇੱਥੇ ਪਲੀਜ਼, ਰਿਕੁਐਸਟ ਆ ਸਾਡੀ, ਹੱਥ ਬੰਨ੍ਹ ਕੇ ਬੇਨਤੀ ਹੈ। ਹਾਂਜੀ, ਹਾਂਜੀ, ਗੱਲ ਕਰੋ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਮੁਰਦਾਬਾਦ, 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 ਮੁਰਦਾਬਾਦ। ਹਾਏ ਹਾਏ, ਹਾਏ ਹਾਏ, ਹਾਏ ਹਾਏ। ਇੱਥੇ ਰੱਖ, ਇੱਥੇ ਰੱਖ। ਮੁਰਦਾਬਾਦ।
ਸਾਥੀਓ, ਮੈਂ ਦੱਸ ਦੇਣਾ ਚਾਹੁੰਦਾ, ਅਸੀਂ 20 ਮਿੰਟ ਦਿੱਤੇ ਆ ਡਿਪਟੀ ਕਮਿਸ਼ਨਰ ਸਾਹਿਬ ਨੂੰ ਜਾਂ ਡਿਪਟੀ ਨੂੰ ਵੀ ਸਾਡੇ ਤੱਕ 20 ਮਿੰਟਾਂ ਤੱਕ ਇੱਥੇ ਤੱਕ ਆ ਜੇ। ਪਹਿਲਾਂ ਵੀ ਅਸੀਂ 8 ਦਿਨ ਭੁੱਖ ਹੜਤਾਲ ਤੇ ਰਹੇ ਆ, ਉਹਨਾਂ ਨੂੰ ਪਤਾ ਸਾਡਾ। ਪਰ ਅਸੀਂ ਹੁਣ 20 ਮਿੰਟਾਂ ਦੇ ਵਿੱਚ ਵਿੱਚ ਇੱਕ ਜਣੇ ਦੀ ਲਾਸ਼ ਜਾਊਗੀ, ਇਹ ਤੁਹਾਨੂੰ ਅੱਜ ਕਲੀਅਰ ਕਰ ਰਹੇ ਹਾਂ ਅਸੀਂ। ਅਸੀਂ ਪੈਟਰੋਲ ਉੱਤੇ ਪਾ ਕੇ ਅਸੀਂ ਇੱਕ ਜਣਾ ਆਪਣੇ ਆਪ ਨੂੰ ਖਤਮ ਕਰਨ ਲਈ ਜਾ ਰਹੇ ਹਾਂ। ਪਹਿਲਾਂ ਵੀ ਅਸੀਂ ਭੁੱਖ ਹੜਤਾਲ ਤੇ ਰਹਿ ਚੁੱਕੇ ਹਾਂ, ਸਰਕਾਰ ਨੂੰ ਪਤਾ ਹੈ ਸਾਡਾ, ਅਸੀਂ ਜੀਣ ਮਰਨ ਦੇ ਹੋਏ ਪਏ ਆ। ਸਾਰੇ ਇਹ ਨਾ ਸੋਚਣਾ ਅਸੀਂ ਵੀ ਅੱਜ ਥੋੜੇ ਜਣੇ ਆ, ਪਰ ਅਸੀਂ ਥੋੜੇ ਜਣੇ ਨਹੀਂ ਹੈ, ਅਸੀਂ ਬੰਬ ਆ ਬੰਬ। ਅੱਜ ਸਰਕਾਰ ਨੂੰ ਪਤਾ ਲੱਗ ਜੂਗਾ ਵੀ ਇਹ ਬੰਦੇ ਕੌਣ ਆ। ਪਰ ਮੈਂ ਅੱਜ ਫਿਰ ਇੱਕ ਸਾਰੇ ਸਾਡੇ ਅਹੁਦੇਦਾਰ ਵੀਰ ਬੈਠੇ ਨੇ, ਅਸੀਂ 20 ਮਿੰਟਾਂ ਦਾ ਟਾਈਮ ਦਿੰਦੇ ਹਾਂ ਸਰਕਾਰ ਨੂੰ, ਤੇ ਸਾਡੇ ਚੋਂ ਇੱਕ ਜਣੇ ਦੀ ਜਾਨ ਜਾਊਗੀ 20 ਮਿੰਟਾਂ ਬਾਅਦ, ਤਾਂ ਉਹਦੀ ਸਰਕਾਰ ਜ਼ਿੰਮੇਵਾਰ ਹੈ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ,
ਡਿਪਟੀ ਕਮਿਸ਼ਨਰ ਹਾਏ ਹਾਏ! ਹਾਏ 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 ਹਾਏ! ਡਿਪਟੀ ਕਮਿਸ਼ਨਰ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! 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 ਚੁਟਕਲਿਆਂ ਵਾਲੀ ਸਰਕਾਰ ਮੁਰਦਾਬਾਦ! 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 ਚੁਟਕਲਿਆਂ ਵਾਲੀ ਸਰਕਾਰ ਮੁਰਦਾਬਾਦ! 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 ਡਿਪਟੀ ਕਮਿਸ਼ਨਰ ਹਾਏ ਹਾਏ! ਡਿਪਟੀ ਕਮਿਸ਼ਨਰ ਹਾਏ ਹਾਏ! ਡਿਪਟੀ ਕਮਿਸ਼ਨਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ!
ਹਾਏ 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 ਹਾਏ! ਹਾਏ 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 ਹਾਏ! ਹਾਏ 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 ਹਾਏ! ਸਾਥੀਓ, ਬੇਨਤੀ ਹੈ ਕਿ ਆਪਣੇ ਯੋਧਿਆਂ ਨੂੰ ਕੋਈ ਸੇਵਾ ਕਰਕੇ ਪਾਣੀ ਪਿਆਓ, ਜਿਹਨੂੰ ਪਾਣੀ ਦੀ ਲੋੜ ਹੈ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਇੰਨੀ ਕੜਕ ਧੁੱਪ ਦੇ ਵਿੱਚ ਵੀ ਸਾਰਿਆਂ ਦੇ ਜਜ਼ਬੇ ਕਾਮਯਾਬ ਨੇਗੇ ਤੇ ਸਾਰਿਆਂ 'ਚ ਬਹੁਤ ਜ਼ਿਆਦਾ ਜਨੂਨ ਹੈਗਾ।
ਲੈ ਵੀ ਸਾਥੀਓ, ਚੱਲਣ ਦਿਓ ਕੰਮ ਜਿੰਨਾ ਚਿਰ ਚੱਲਦਾ, ਇਹ ਖਬਰਾਂ ਜਾਣਗੀਆਂ
ਯਾਰ, ਪਤਾ ਲੱਗੂ ਫਿਰ।
ਲੈ ਵੀ ਸਾਥੀਓ, ਇਹ ਨਾ ਸੋਚੇ ਸਰਕਾਰ ਜਾਂ ਪ੍ਰਸ਼ਾਸਨ ਕਿ ਇਹ ਬੰਦੇ ਬੈਠੇ ਆ। ਜੇ ਮਰਨ ਮਰਾਉਣ ਵਾਲੇ ਬੰਦੇ ਹੋਣ ਨਾ, ਸੰਘਰਸ਼ ਦੇ ਵਿੱਚ ਕੁਰਬਾਨੀਆਂ ਦੇਣ ਵਾਲੇ ਹੋਣ, ਤਾਂ ਜਿਹੜਾ ਹੈਗਾ ਉਹਨਾਂ ਨੂੰ ਕੋਈ ਸੰਘਰਸ਼ ਜਿੱਤਣਾ ਔਖਾ ਨਹੀਂ ਲੱਗਦਾ। ਅਸੀਂ ਕੁਰਬਾਨੀਆਂ ਦੇਣ ਵਾਲੇ ਬੰਦੇ ਆ ਤੇ ਇੰਨੇ ਕੁ ਵੀ ਬਹੁਤ ਹੈ, ਬੰਬ ਹੈ। ਤੇ ਜੇ ਸਾਨੂੰ ਜਾਨ ਦੇਣ ਦੀ ਲੋੜ ਪਈ ਤਾਂ ਹੁਣ ਇੱਥੇ ਸਾਡੀ ਇੱਕ ਤੇ ਹੀ ਜਾਨ ਜਾਊਗੀ, ਪੱਕਾ ਜਾਊਗੀ। ਤੇ ਇਹ ਨਾ ਸੋਚੇ, ਸੁੱਤਾ ਨਾ ਰਵੇ ਪ੍ਰਸ਼ਾਸਨ ਤੇ ਸਾਡੀ ਆ ਕੇ ਜਿਹੜੀ ਹੈਗੀ ਆ ਸੁਣ ਲੈ ਔਰ ਸਾਡੀਆਂ ਮੰਗਾਂ ਪੂਰੀਆਂ ਕਰਾਉਣ ਦੇ ਵਿੱਚ ਜਿਹੜਾ ਹੈਗਾ ਸਾਡੇ ਨਾਲ ਵਾਅਦਾ ਕਰੇ।
ਸਾਥੀਓ, ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੇਰੇ ਸਾਥੀ ਅੱਗ ਲਾਉਣ ਨੂੰ ਤਿਆਰ ਬੈਠੇ ਆ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਜੇਕਰ 10-15 ਮਿੰਟਾਂ ਦੇ ਅੰਦਰ ਅੰਦਰ ਇੱਥੇ ਉਹ ਨਾ ਪਹੁੰਚੇ, ਡੀਸੀ ਸਾਹਿਬ ਜਾਂ ਏਡੀਸੀ ਸਾਹਿਬ, ਤਾਂ ਮੇਰੇ ਸਾਥੀ ਪੈਟਰੋਲ ਪਾਉਣ ਨੂੰ ਕਾਹਲੇ ਹੋਏ ਪਏ ਆ, ਜਜ਼ਬਾਤੀ ਹੋਏ ਪਏ ਆ। ਸੋ ਸਾਨੂੰ ਵੀ ਇਹਨਾਂ ਦੀ ਜਾਨ ਪਿਆਰੀ ਆ, ਜਿੰਨੀ ਤੁਹਾਨੂੰ ਆਪਣੀ ਜਾਨ ਪਿਆਰੀ ਆ। ਸੋ ਮੇਰੀ ਬੇਨਤੀ ਆ, ਸੋ ਹੱਥ ਬੰਨ੍ਹ ਕੇ ਕਿ ਕਿਰਪਾ ਕਰਕੇ ਆਪ ਜੀ ਇੱਥੇ ਆ ਕੇ ਮੰਗ ਪੱਤਰ ਲੈਣ ਦੀ ਕਿਰਪਾਲਤਾ ਕਰੋ ਜੀ।
ਹਾਂ ਵੀ ਮੇਰੇ ਸਾਥੀ ਨੇ ਜਿਹੜੇ ਭੈਣ ਭਰਾ ਨੇ ਗਏ, ਬਹੁਤ ਜ਼ਿਆਦਾ ਉਹਨਾਂ ਨੂੰ ਜਨੂਨ ਆ ਰਿਹਾ ਹੈਗਾ, ਠੀਕ ਹੈ, ਬਹੁਤ ਜ਼ਿਆਦਾ ਜਨੂਨ ਆ ਰਿਹਾ ਹੈਗਾ, ਠੀਕ ਹੈ। ਅਸੀਂ ਪ੍ਰਸ਼ਾਸਨ ਨੂੰ ਫੇਰ ਕਹਿੰਦੇ ਹੈਗੇ ਵੀ ਗੱਲ ਇਹ ਹੈਗੀ ਵੀ ਕਿਤੇ ਉਹੀ ਗੱਲ ਨਾ ਹੋ ਜੇ, ਇਹ ਗੱਲ ਨੂੰ ਚੌੜ ਨਾ ਸਮਝੋ, ਚੌੜ ਨਾ ਸਮਝੋ ਗੱਲ ਨੂੰ। ਮੈਂ ਦੁਬਾਰਾ ਫੇਰ ਕਹਿਣਾਗਾ, ਜੋ ਵੀ ਪ੍ਰਸ਼ਾਸਨ ਹੈਗਾ।